ਅੰਗੂਰਾਂ ਬਾਰੇ ਜਿਹੜੀਆਂ ਕਾਫੀ ਸਾਰੇ ਸਵਾਲ ਆਪਾਂ ਨੂੰ ਇਸ ਸਮੇਂ ਆ ਰਹੇ ਨੇ ਕਿ ਇੱਕ ਤਾਂ ਅੰਗੂਰਾਂ ਦੇ ਵਿੱਚ ਮੁੱਖ ਪ੍ਰੋਬਲਮ ਇਹ ਹੈ ਕਿ ਅੰਗੂਰ ਪੱਕਦੇ ਨਹੀਂ ਜੀ, ਤੇ ਦੂਜਾ ਜਿਹੜਾ ਅੰਗੂਰਾਂ ਦੇ ਵਿੱਚ ਬੀਜ ਜਿਹੜੇ ਵੱਡੇ ਸਾਈਜ਼ ਦੇ ਹੁੰਦੇ ਹੈਗੇ। ਅੰਗੂਰਾਂ ਦੀਆਂ ਕਿਹੜੀਆਂ ਵੈਰਾਈਟੀਆਂ ਆਪਾਂ ਆਪਣੇ ਪੰਜਾਬ ਦੇ ਮੌਸਮ ਦੇ ਹਿਸਾਬ ਨਾਲ ਲਾ ਸਕਦੇ ਹੈਗੇ ਤੇ ਕੀ ਇਹਨਾਂ ਦੀ ਦੇਖਭਾਲ ਹੈਗੀ, ਕਦੋਂ ਇਹਨਾਂ ਦੀ ਕਟਿੰਗ ਕਰਨੀ ਹੈ, ਕਿਸ ਤਰ੍ਹਾਂ ਆਪਾਂ ਇਹਨਾਂ ਨੂੰ ਖੁਰਾਕ ਦੇਣੀ ਹੈਗੀ, ਇਹਨਾਂ ਸਾਰੀਆਂ ਚੀਜ਼ਾਂ ਬਾਰੇ ਜਿਹੜੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ। ਵੈਸੇ ਆ ਜਿਹੜੇ ਅੰਗੂਰ ਹੈਗੇ, ਇਹ ਫਲੇਮ ਸੀਡਲੈਸ ਵੈਰਾਈਟੀ ਦੇ ਹੈਗੇ, ਆਪਣੇ ਕੋਲ ਲੱਗੀ ਹੋਈ ਹੈ ਵੈਰਾਈਟੀ। ਇਹ ਬਿਨਾਂ ਸੀਜ਼ਨ ਤੋਂ ਹੀ ਪੱਕੇ ਹੋਏ ਅੰਗੂਰ ਨੇਗੇ, ਫਿਰ ਵੀ ਇਹ ਮਿੱਠੇ ਹੋ ਗਏ। ਤੇ ਮੇਨ ਸੀਜ਼ਨ ਜਿਹੜਾ ਜੂਨ ਦੇ ਵਿੱਚ ਆਪਾਂ ਇਹਨਾਂ ਤੋਂ ਜਿਹੜਾ ਫਲ ਲੈ ਚੁੱਕੇ ਹਾਂ ਤੋਂ ਪਹਿਲਾਂ, ਹੁਣ ਇਹ 'ਤੇ ਥੋੜ੍ਹੇ ਘਣ ਲੱਗੇ ਸੀਗੇ ਤੇ ਇਹ ਜਿਹੜੇ ਹੁਣ ਪੱਕ ਰਹੇ ਨੇਗੇ। ਅੰਗੂਰਾਂ ਦੇ ਵਿੱਚ ਜਿਹੜੀਆਂ ਦੋ ਮੁੱਖ ਵੈਰਾਈਟੀਆਂ ਪੰਜਾਬ ਦੇ ਵਿੱਚ ਆਪਾਂ ਲਾ ਸਕਦੇ ਹੈਗੇ। ਇਹ ਸਾਰੀ ਜਾਣਕਾਰੀ ਦੇਣ ਤੋਂ ਪਹਿਲਾਂ ਇੱਕ ਬੇਨਤੀ ਹੈ ਤੁਹਾਡੇ ਮੂਹਰੇ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਜਿਹੜਾ ਆਪਣਾ ਪੇਜ ਹੈ ਇਹਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਿਓ, ਤਾਂ ਜੋ ਜਿਹੜੀ ਜਾਣਕਾਰੀ ਆਪਾਂ ਤੁਹਾਡੇ ਲਈ ਲੈ ਕੇ ਆਉਣੇ ਹੈਗੇ ਉਹ ਵੱਧ ਤੋਂ ਵੱਧ ਜਿਹੜੀ ਵੀਰ ਫਲਾਂ ਦੇ ਪੌਦੇ ਲਾਉਣਾ ਚਾਹੁੰਦੇ ਨੇ ਜਾਂ ਕੁਦਰਤੀ ਖੇਤੀ ਬਾਰੇ ਕੋਈ ਜਾਣਕਾਰੀ ਲੈਣਾ ਚਾਹੁੰਦੇ ਨੇ, ਉਹਨਾਂ ਤੱਕ ਪਹੁੰਚ ਸਕੇ ਜੀ। ਗੱਲ ਕਰ ਲਈਏ ਆਪਣੇ ਤਜਰਬੇ ਦੀ, ਆਪਣਾ ਜਿਹੜਾ ਅੰਗੂਰਾਂ ਦੇ ਉੱਪਰ ਦੋ ਵੈਰਾਈਟੀਆਂ ਦੇ ਉੱਪਰ ਤਜਰਬਾ ਹੈਗਾ ਜੀ, ਇੱਕ ਜਿਹੜਾ ਸੁਪੀਰੀਅਰ ਸੀਡਲੈਸ ਤੇ ਇੱਕ ਜਿਹੜਾ ਇਹ ਫਲੇਮ ਸੀਡਲੈਸ ਆ। ਇਹ ਪਹਿਲਾਂ ਹਰੇ ਰੰਗ ਦੇ ਅੰਗੂਰ ਹੁੰਦੇ ਆ, ਬਾਅਦ ਦੇ ਵਿੱਚ ਜਦੋਂ ਪੱਕਣ ਦੇ ਉੱਪਰ ਆਉਂਦੇ ਹੈਗੇ ਉਦੋਂ ਹਲਕੇ ਇਸ ਤਰ੍ਹਾਂ ਦੇ ਰੰਗ ਦੇ ਪਰਪਲ ਜਿਹੇ ਕਲਰ ਦੇ ਹੋ ਜਾਂਦੇ ਨੇਗੇ ਤੇ ਜਿਹੜੇ ਸਵਾਦ ਦੇ ਵਿੱਚ ਕਾਫੀ ਮਿੱਠੇ ਤੇ ਬੀਜ ਇਹਨਾਂ ਦੇ ਵਿੱਚ ਕਾਫੀ ਘੱਟ ਆ ਤੇ ਗੁੱਛਾ ਜਿਹੜਾ ਇਹਨਾਂ ਦਾ ਇੱਕ ਸਾਰ ਪੱਕਦਾ ਗਾ। ਇਹ ਨਹੀਂ ਹੈਗਾ ਵੀ ਦੋ ਅੰਗੂਰ ਪਹਿਲਾਂ ਪੱਕ ਗਏ, ਚਾਰ ਫੇਰ ਪੱਕ ਗਏ, ਉਹ ਪ੍ਰੋਬਲਮ ਇਹਦੇ ਵਿੱਚ ਨਹੀਂ ਆਉਂਦੀ। ਕਾਫੀ ਸਾਰੀਆਂ ਹੋਰ ਰਾਜਾਂ ਦੀਆਂ ਵੈਰਾਈਟੀਆਂ ਜਿਹੜੀਆਂ ਆਪਣੇ ਪੰਜਾਬ ਦੇ ਵਿੱਚ ਵੇਚੀਆਂ ਜਾ ਰਹੀਆਂ ਨੇਗੀਆਂ, ਕਾਫੀ ਵੀਰ ਲਾ ਲੈਂਦੇ ਨੇ, ਕੁਛ ਸਾਲਾਂ ਬਾਅਦ ਉਹਨਾਂ 'ਤੇ ਫਲ ਆਉਣਾ ਸ਼ੁਰੂ ਹੁੰਦਾ, ਬਾਅਦ ਦੇ ਵਿੱਚ ਫਲ ਆਇਆ ਰਹਿੰਦਾ ਗਾ ਪਰ ਜਿਹੜਾ ਫਲ ਪੱਕਦਾ ਨਹੀਂ ਗਾ। ਇਹਨਾਂ ਸਮੱਸਿਆਵਾਂ ਤੋਂ ਬਚਣ ਲਈ ਇੱਕੋ ਇੱਕ ਜਿਹੜਾ ਸਰਲ ਤਰੀਕਾ ਗਾ ਉਹ ਇਹੀ ਹੈ ਕਿ ਜਿਹੜਾ ਵੈਰਾਈਟੀਆਂ ਦੀ ਸਹੀ ਚੋਣ ਕਰੋ ਤੇ ਜਿਹੜਾ ਤਜਰਬੇ ਦੇ ਆਧਾਰ 'ਤੇ, ਇਕੱਲਾ ਸਾਡਾ ਨਹੀਂ ਕਹਿੰਦੇ, ਕੋਈ ਹੋਰ ਵੀ ਤੁਹਾਨੂੰ ਜੇ ਤਜਰਬੇ ਦੇ ਆਧਾਰ 'ਤੇ ਦੱਸਦਾ ਗਾ ਤਾਂ ਤੁਸੀਂ ਉਹ ਵੈਰਾਈਟੀ ਲਾ ਸਕਦੇ ਹੋ। ਵੈਸੇ ਜਿਹੜੀਆਂ ਇਹ ਦੋ ਮੁੱਖ ਵੈਰਾਈਟੀਆਂ ਆਪਾਂ ਦੱਸੀਆਂ, ਸੁਪੀਰੀਅਰ ਸੀਡਲੈਸ ਤੇ ਫਲੇਮ ਸੀਡਲੈਸ, ਇਹ ਤੁਸੀਂ ਲਾ ਸਕਦੇ ਹੋ। ਇੱਕ ਕਾਲੇ ਰੰਗ ਦੇ ਅੰਗੂਰ ਹੁੰਦੇ ਨੇਗੇ, ਉਹ ਸਾਈਜ਼ ਦੇ ਵਿੱਚ ਕਾਫੀ ਵੱਡੇ ਹੁੰਦੇ ਨੇ, ਟੇਸਟ ਦੇ ਵਿੱਚ ਵੀ ਬਹੁਤ ਵਧੀਆ ਹੁੰਦੇ ਨੇਗੇ, ਪਰ ਉਹਨਾਂ ਦੇ ਵਿੱਚ ਜਿਹੜੀ ਬੀਜ ਦੀ ਸਾਈਜ਼ ਦੀ ਜਿਹੜਾ ਜ਼ਿਆਦਾ ਪ੍ਰੋਬਲਮ ਆਉਂਦੀ ਹੈਗੀ, ਬੀਜ ਦਾ ਜਿਹੜਾ ਸਾਈਜ਼ ਆ ਉਹਦੇ ਵਿੱਚ ਗਾਹਾਂ ਉਹ ਵੱਡਾ ਹੁੰਦਾ ਹੈਗਾ, ਉਹਦੇ ਕਰਕੇ ਜਿਹੜਾ ਖਾਣ ਦੇ ਵਿੱਚ ਥੋੜ੍ਹਾ ਜਿਹਾ ਉਹਨੂੰ ਪ੍ਰੋਬਲਮ ਆਉਂਦੀ ਹੈਗੀ। ਜੇ ਬੀਜ ਕੱਢ ਕੇ ਖਾਣੇ ਹੋਣ ਤਾਂ ਉਹ ਖਾਧੇ ਜਾ ਸਕਦੇ ਨੇਗੇ। ਅਤੇ ਬਾਕੀ ਹੁਣ ਆਪਾਂ ਇਹਦੀ ਖਾਦ ਖੁਰਾਕ ਦੀ ਲਾਉਣ ਦੇ ਸਮੇਂ ਦੀ ਗੱਲ ਕਰ ਲਈਏ ਜੀ। ਇਸ ਸਮੇਂ ਵੀ ਤੁਸੀਂ ਚੱਲੀਆਂ ਹੋਈਆਂ ਬੇਲਾਂ ਜਿਹੜੀਆਂ ਲਾ ਸਕਦੇ ਹੋਗੇ। ਮੌਸਮ ਜਿਹੜਾ ਸਹੀ ਹੋ ਚੁੱਕਿਆ ਹੈਗਾ, ਜ਼ਿਆਦਾ ਗਰਮੀ ਨਹੀਂ ਰਹੇਗੀ, ਹੁੰਮਸ ਵਾਲੀ ਗਰਮੀ ਰਹੇਗੀ, ਇਹਦੇ 'ਚ ਜਿਹੜੇ ਪੌਦੇ ਚੱਲ ਪਾਉਂਦੇ ਨੇਗੇ। ਬਾਕੀ ਜਿਹੜਾ ਇਹਦਾ ਮੇਨ ਲਾਉਣ ਦਾ ਸੀਜ਼ਨ ਹੈਗਾ ਉਹ ਹੈਗਾ ਜੀ ਆਪਣਾ ਦਸੰਬਰ ਜਨਵਰੀ ਦੇ ਵਿੱਚ ਤੁਸੀਂ ਇਹਨੂੰ ਲਾਉਣਾ ਗਾ। ਉਸ ਸਮੇਂ ਜਿਹੜੇ ਪੂਰੇ ਪੱਤੇ ਬੇਲਾਂ ਦੇ ਉੱਪਰੋਂ ਝੜੇ ਹੁੰਦੇ ਨੇ, ਕੋਈ ਟਾਮਾ ਟੱਲਾ ਪੱਤਾ ਹੀ ਹੁੰਦਾ ਗਾ, ਤੇ ਉਸ ਸਮੇਂ ਡੋਰਮੈਂਟ ਸਟੇਜ ਉਹਨੂੰ ਕਿਹਾ ਜਾਂਦਾ ਗਾ। ਉਸ ਸਮੇਂ ਤੁਸੀਂ ਜਿਹੜੀ ਲਾ ਸਕਦੇ ਹੋ ਇਹ ਬੇਲ।
ਤੇ ਲਾਉਣ ਵੇਲੇ ਇੱਕ ਗੱਲ ਜਿਹੜੀ ਮੁੱਖ ਧਿਆਨ ਦੇ ਵਿੱਚ ਰੱਖਣੀ ਹੈ ਕਿ ਬੇਲ ਲਾਉਣ ਸਾਰ ਹੀ ਤੁਸੀਂ ਇਹਨਾਂ ਦਾ ਜਿਹੜਾ ਉੱਪਰ ਚੜ੍ਹਨ ਦਾ ਕੋਈ ਪ੍ਰਬੰਧ ਕਰ ਦੇਣਾ ਗਾ। ਬੇਲ ਫੇਰ ਹੀ ਵੱਧਦੀ ਹੈਗੀ ਜੇਕਰ ਉਹਦੇ ਨਾਲ ਕੋਈ ਖੰਭੇ ਦੇ ਨਾਲ ਉਹਨੂੰ ਸਪੋਰਟ ਮਿਲੀ ਹੋਊਗੀ ਤੇ ਉੱਪਰ ਕੋਈ ਜਾਲ ਵਗੈਰਾ ਪਿਆ ਹੋਊਗਾ। ਅਸੀਂ ਵੀ ਇਹ ਜਾਲ ਪਾਉਣ ਦੇ ਵਿੱਚ ਲੇਟ ਹੋ ਗਏ ਸੀਗੇ, ਇਸ ਵਾਰੀ ਅਸੀਂ ਇਹ ਜਾਲ ਪਾਇਆ ਸੀ ਤੇ ਪੂਰਾ ਇਹ ਬੇਲਾਂ ਨੇ ਢੱਕ ਲਿਆ ਜੀ। ਤੇ ਕਟਿੰਗ ਦੀ ਗੱਲ ਕਰ ਲਈਏ, ਦਸੰਬਰ ਜਨਵਰੀ ਦੇ ਵਿੱਚ ਜਦੋਂ ਪੱਤੇ ਝੜੇ ਹੁੰਦੇ ਆ, ਜਿਹੜਾ ਲਾਉਣ ਦਾ ਸਮਾਂ ਗਾ ਉਹੀ ਇਹਦੀ ਕਟਿੰਗ ਦਾ ਸਮਾਂ ਗਾ ਤੇ ਉਹੀ ਜਿਹੜੇ ਇਹਨੂੰ ਖਾਦ ਦੇਣ ਦਾ ਸਮਾਂ ਗਾ। ਇੱਕ ਸਾਲ ਦੀ ਬੇਲ ਨੂੰ ਤੁਸੀਂ 10 ਕਿਲੋ ਤੱਕ ਗਲੀ ਸੜੀ ਰੂੜੀ ਦੇ ਸਕਦੇ ਹੋ। 2 ਸਾਲਾਂ ਦੀ ਨੂੰ 20 ਕਿਲੋ ਕਰ ਦੇਣੀ ਹੈ, 3 ਸਾਲਾਂ ਦੀ ਨੂੰ 30 ਕਿਲੋ ਕਰ ਦੇਣੀ ਹੈ। ਰੂੜੀ ਪਾਉਣ ਵੇਲੇ ਧਿਆਨ ਰੱਖਣਾ ਕਿ ਰੂੜੀ ਘੱਟੋ ਘੱਟ ਤੁਸੀਂ ਫੁੱਟ 1.5 ਫੁੱਟ ਜਿਹੜਾ ਬੇਲ ਦੇ ਤਣੇ ਤੋਂ ਦੂਰ ਪਾਵੋ ਤੇ ਹਲਕੀ ਗੁਡਾਈ ਕਰ ਦਿਓ, ਜ਼ਿਆਦਾ ਡੂੰਘੀ ਗੁਡਾਈ ਨਹੀਂ ਕਰਨੀ, ਉਹਦੇ ਨਾਲ ਜਿਹੜੇ ਆਪਣੇ ਤਣੇ ਹੈਗੇ ਉਹ ਕੱਟੇ ਜਾਂਦੇ ਆ ਤੇ ਫੰਗਸ ਲੱਗਣ ਦਾ ਖਤਰਾ ਰਹਿੰਦਾ ਹੈਗਾ। ਉਮੀਦ ਕਰਦੇ ਹਾਂ ਦਿੱਤੀ ਗਈ ਜਾਣਕਾਰੀ ਤੁਹਾਡੇ ਤੱਕ ਅਸੀਂ ਸਹੀ ਤਰੀਕੇ ਨਾਲ ਪਹੁੰਚਾ ਸਕੇ ਹੋਵਾਂਗੇ। ਜੇਕਰ ਫਿਰ ਵੀ ਕੋਈ ਜਾਣਕਾਰੀ ਦੇ ਵਿੱਚ ਤੁਹਾਨੂੰ ਆਪਣੀ ਤਰੁੱਟੀ ਲੱਗੀ ਹੋਵੇ ਜਾਂ ਕੋਈ ਕਮੀ ਲੱਗੀ ਹੋਵੇ, ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋਗੇ ਜਾਂ ਸਾਡੇ ਨਾਲ ਸੰਪਰਕ ਕਰਕੇ ਇਸ ਤੋਂ ਇਲਾਵਾ ਕੁਝ ਹੋਰ ਪੁੱਛਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।